ਬੈਲੀ ਫੈਟ ਦਾ ਆਪਾਂ ਜ਼ਿਕਰ ਕਰਦੇ ਹਾਂ ਕਿਉਂਕਿ ਇਹ ਕੁੜੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕਾਮਨ ਚੀਜ਼ ਹੈ, ਪਰ ਅੱਜ ਕੱਲ੍ਹ ਨੇ ਮੁੰਡੇ ਵੀ ਕਾਫੀ ਜ਼ਿਆਦਾ ਉਹਨਾਂ ਦਾ ਬੈਲੀ ਫੈਟ ਹੋ ਰਿਹਾ। ਉਂਝ ਸਰੀਰ ਪੱਖੋਂ ਬਹੁਤ ਠੀਕ ਹੋਣਗੇ, ਪਤਲੇ ਹੋਣਗੇ, ਪਰ ਬੈਲੀ ਫੈਟ ਉਹਨਾਂ ਦਾ ਹੁੰਦਾ, ਉਹਦੇ ਪਿੱਛੇ ਕੀ ਕਾਰਨ ਹੁੰਦੇ?
ਬੈਲੀ ਫੈਟ ਦੀ ਅਸੀਂ ਦੁਬਾਰਾ ਗੱਲ ਕਰ ਰਹੇ ਹਾਂ ਤੇ ਉਹੀ ਹੈ, ਬੈਲੀ ਫੈਟ ਦਾ ਮੇਨ ਰੀਜ਼ਨ ਹੈ, ਬੈਲੀ ਫੈਟ ਨੂੰ ਅਸੀਂ ਕਹਿੰਦੇ ਹਾਂ ਵਿਸਰਲ ਫੈਟ ਹੈ। ਸਾਡੀ ਬਾਡੀ 'ਚ ਦੋ ਤਰ੍ਹਾਂ ਦੇ ਫੈਟ ਹੁੰਦੇ, ਇੱਕ ਸਬਕਿਊਟੇਨੀਅਸ ਫੈਟ ਹੈ, ਇੱਕ ਵਿਸਰਲ ਫੈਟ ਹੈ। ਸਬਕਿਊਟੇਨੀਅਸ ਫੈਟ ਹੈ, ਜਿਵੇਂ ਅਸੀਂ ਦੇਖਦੇ ਹਾਂ ਲੇਡੀਜ਼ ਮੋਟੀਆਂ, ਕਿਸੇ ਦੀ ਬਾਜੂ ਤੇ ਫੈਟ ਆ ਗਿਆ, ਪੇਟ ਤੇ, ਹਿਪਸ ਤੇ, ਥਾਈਸ ਤੇ। ਇਹ ਜਿਹੜਾ ਉੱਪਰੋਂ ਸਰੀਰ ਦੇ ਉੱਪਰ ਸਾਡੀ ਸਕਿਨ ਦੇ ਉੱਪਰ ਫੈਟ ਆ ਰਿਹਾ, ਇਹ ਸਬਕਿਊਟੇਨੀਅਸ ਫੈਟ ਹੈ। ਦੂਸਰਾ ਹੈ ਵਿਸਰਲ ਫੈਟ। ਵਿਸਰਲ ਫੈਟ ਬਹੁਤ ਖਤਰਨਾਕ ਫੈਟ ਹੁੰਦਾ ਜਿਹੜਾ ਸਾਡੇ ਆਰਗਨਸ ਦੇ ਅਰਾਊਂਡ ਆ ਜਾਂਦਾ ਹੈ, ਜਿਵੇਂ ਕਿ ਲਿਵਰ ਦੇ ਅਰਾਊਂਡ ਆ ਗਿਆ, ਲੰਗਸ ਦੇ ਅਰਾਊਂਡ, ਹਾਰਟ ਦੇ ਅਰਾਊਂਡ ਆ ਗਿਆ। ਇਹ ਬਹੁਤ ਖਤਰਨਾਕ ਹੈ। ਵਿਸਰਲ ਫੈਟ ਜਿਹੜਾ ਅਸੀਂ ਪੇਟ ਦੀ ਗੱਲ ਕਰ ਰਹੇ ਹਾਂ, ਬੈਲੀ ਫੈਟ ਹੈ, ਇਹ ਵਿਸਰਲ ਫੈਟ ਹੈ, ਸਾਡੇ ਆਰਗਨਸ ਦੇ ਅਰਾਊਂਡ ਆ ਰਿਹਾ, ਚਾਹੇ ਉਹ ਜੈਂਟਸ ਹੈ, ਲੇਡੀਜ਼ ਹੈ। ਅਸੀਂ ਦੇਖਦੇ ਹਾਂ ਇਹਨਾਂ ਦੇ ਉੱਪਰ ਅਗਰ ਬੈਲੀ ਦੇ ਉੱਪਰ ਫੈਟ ਆ ਰਿਹਾ ਤੇ ਇਹ ਖਤਰਨਾਕ ਹੈ, ਇਹ ਅੱਛੀ ਗੱਲ ਨਹੀਂ ਹੈ। ਤੁਹਾਨੂੰ ਹਾਰਟ ਅਟੈਕ ਆਉਣ ਦੇ ਚਾਂਸਸ ਹੈ, ਤੁਹਾਨੂੰ ਫੈਟੀ ਲਿਵਰ ਹੋਣ ਦੇ ਚਾਂਸਸ ਹੈ। ਤੇ ਤੁਸੀਂ ਇਹਨੂੰ ਘਟਾਉਣ ਦੇ ਵਾਸਤੇ ਜ਼ਰੂਰ ਕੋਈ ਐਫਰਟ ਕਰੋ, ਹੈਲਦੀ ਖਾਣਾ ਖਾਓ, ਵਾਕ ਜ਼ਰੂਰ ਕਰੋ। ਜਿਹੜੇ ਲੋਕ ਵਾਕ ਨਹੀਂ ਕਰਦੇ, ਘੱਟ ਚੱਲਦੇ, ਉਹਨਾਂ ਦਾ ਪੇਟ ਜ਼ਿਆਦਾ ਨਿਕਲਦਾ ਹੈ। ਬੈਲੀ ਫੈਟ ਦਾ ਮੇਨ ਰੀਜ਼ਨ ਡਰਿੰਕਸ ਵੀ ਹੈ, ਐਲਕੋਹਲ ਕੰਜ਼ੰਪਸ਼ਨ, ਸਮੋਕਿੰਗ, ਇਹ ਮੇਨ ਰੀਜ਼ਨ ਹੈ। ਅਨਹੈਲਦੀ ਫੂਡਸ, ਜੰਕ ਫੂਡਸ ਅਸੀਂ ਖਾ ਰਹੇ ਹਾਂ ਬਾਹਰ, ਮਿੱਠਾ ਖਾ ਰਹੇ ਹਾਂ, ਇਹ ਸਾਰੇ ਮੇਨ ਰੀਜ਼ਨਸ ਹੈ। ਇਹਨਾਂ ਨੂੰ ਅਵੋਇਡ ਕਰੋ ਤੇ ਵਾਕ ਜ਼ਿਆਦਾ ਕਰੋ।
ਬੈਲੀ ਫੈਟ ਦਾ ਆਪਾਂ ਜ਼ਿਕਰ ਕਰਦੇ ਹਾਂ ਕਿਉਂਕਿ ਇਹ ਕੁੜੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕਾਮਨ ਚੀਜ਼ ਹੈ, ਪਰ ਅੱਜ ਕੱਲ੍ਹ ਨੇ ਮੁੰਡੇ ਵੀ ਕਾਫੀ ਜ਼ਿਆਦਾ ਉਹਨਾਂ ਦਾ ਬੈਲੀ ਫੈਟ ਹੋ ਰਿਹਾ। ਉਂਝ ਸਰੀਰ ਪੱਖੋਂ ਬਹੁਤ ਠੀਕ ਹੋਣਗੇ, ਪਤਲੇ ਹੋਣਗੇ, ਪਰ ਬੈਲੀ ਫੈਟ ਉਹਨਾਂ ਦਾ ਹੁੰਦਾ, ਉਹਦੇ ਪਿੱਛੇ ਕੀ ਕਾਰਨ ਹੁੰਦੇ?
ਬੈਲੀ ਫੈਟ ਦੀ ਅਸੀਂ ਦੁਬਾਰਾ ਗੱਲ ਕਰ ਰਹੇ ਹਾਂ ਤੇ ਉਹੀ ਹੈ, ਬੈਲੀ ਫੈਟ ਦਾ ਮੇਨ ਰੀਜ਼ਨ ਹੈ, ਬੈਲੀ ਫੈਟ ਨੂੰ ਅਸੀਂ ਕਹਿੰਦੇ ਹਾਂ ਵਿਸਰਲ ਫੈਟ ਹੈ। ਸਾਡੀ ਬਾਡੀ 'ਚ ਦੋ ਤਰ੍ਹਾਂ ਦੇ ਫੈਟ ਹੁੰਦੇ, ਇੱਕ ਸਬਕਿਊਟੇਨੀਅਸ ਫੈਟ ਹੈ, ਇੱਕ ਵਿਸਰਲ ਫੈਟ ਹੈ। ਸਬਕਿਊਟੇਨੀਅਸ ਫੈਟ ਹੈ, ਜਿਵੇਂ ਅਸੀਂ ਦੇਖਦੇ ਹਾਂ ਲੇਡੀਜ਼ ਮੋਟੀਆਂ, ਕਿਸੇ ਦੀ ਬਾਜੂ ਤੇ ਫੈਟ ਆ ਗਿਆ, ਪੇਟ ਤੇ, ਹਿਪਸ ਤੇ, ਥਾਈਸ ਤੇ। ਇਹ ਜਿਹੜਾ ਉੱਪਰੋਂ ਸਰੀਰ ਦੇ ਉੱਪਰ ਸਾਡੀ ਸਕਿਨ ਦੇ ਉੱਪਰ ਫੈਟ ਆ ਰਿਹਾ, ਇਹ ਸਬਕਿਊਟੇਨੀਅਸ ਫੈਟ ਹੈ। ਦੂਸਰਾ ਹੈ ਵਿਸਰਲ ਫੈਟ। ਵਿਸਰਲ ਫੈਟ ਬਹੁਤ ਖਤਰਨਾਕ ਫੈਟ ਹੁੰਦਾ ਜਿਹੜਾ ਸਾਡੇ ਆਰਗਨਸ ਦੇ ਅਰਾਊਂਡ ਆ ਜਾਂਦਾ ਹੈ, ਜਿਵੇਂ ਕਿ ਲਿਵਰ ਦੇ ਅਰਾਊਂਡ ਆ ਗਿਆ, ਲੰਗਸ ਦੇ ਅਰਾਊਂਡ, ਹਾਰਟ ਦੇ ਅਰਾਊਂਡ ਆ ਗਿਆ। ਇਹ ਬਹੁਤ ਖਤਰਨਾਕ ਹੈ। ਵਿਸਰਲ ਫੈਟ ਜਿਹੜਾ ਅਸੀਂ ਪੇਟ ਦੀ ਗੱਲ ਕਰ ਰਹੇ ਹਾਂ, ਬੈਲੀ ਫੈਟ ਹੈ, ਇਹ ਵਿਸਰਲ ਫੈਟ ਹੈ, ਸਾਡੇ ਆਰਗਨਸ ਦੇ ਅਰਾਊਂਡ ਆ ਰਿਹਾ, ਚਾਹੇ ਉਹ ਜੈਂਟਸ ਹੈ, ਲੇਡੀਜ਼ ਹੈ। ਅਸੀਂ ਦੇਖਦੇ ਹਾਂ ਇਹਨਾਂ ਦੇ ਉੱਪਰ ਅਗਰ ਬੈਲੀ ਦੇ ਉੱਪਰ ਫੈਟ ਆ ਰਿਹਾ ਤੇ ਇਹ ਖਤਰਨਾਕ ਹੈ, ਇਹ ਅੱਛੀ ਗੱਲ ਨਹੀਂ ਹੈ। ਤੁਹਾਨੂੰ ਹਾਰਟ ਅਟੈਕ ਆਉਣ ਦੇ ਚਾਂਸਸ ਹੈ, ਤੁਹਾਨੂੰ ਫੈਟੀ ਲਿਵਰ ਹੋਣ ਦੇ ਚਾਂਸਸ ਹੈ। ਤੇ ਤੁਸੀਂ ਇਹਨੂੰ ਘਟਾਉਣ ਦੇ ਵਾਸਤੇ ਜ਼ਰੂਰ ਕੋਈ ਐਫਰਟ ਕਰੋ, ਹੈਲਦੀ ਖਾਣਾ ਖਾਓ, ਵਾਕ ਜ਼ਰੂਰ ਕਰੋ। ਜਿਹੜੇ ਲੋਕ ਵਾਕ ਨਹੀਂ ਕਰਦੇ, ਘੱਟ ਚੱਲਦੇ, ਉਹਨਾਂ ਦਾ ਪੇਟ ਜ਼ਿਆਦਾ ਨਿਕਲਦਾ ਹੈ। ਬੈਲੀ ਫੈਟ ਦਾ ਮੇਨ ਰੀਜ਼ਨ ਡਰਿੰਕਸ ਵੀ ਹੈ, ਐਲਕੋਹਲ ਕੰਜ਼ੰਪਸ਼ਨ, ਸਮੋਕਿੰਗ, ਇਹ ਮੇਨ ਰੀਜ਼ਨ ਹੈ। ਅਨਹੈਲਦੀ ਫੂਡਸ, ਜੰਕ ਫੂਡਸ ਅਸੀਂ ਖਾ ਰਹੇ ਹਾਂ ਬਾਹਰ, ਮਿੱਠਾ ਖਾ ਰਹੇ ਹਾਂ, ਇਹ ਸਾਰੇ ਮੇਨ ਰੀਜ਼ਨਸ ਹੈ। ਇਹਨਾਂ ਨੂੰ ਅਵੋਇਡ ਕਰੋ ਤੇ ਵਾਕ ਜ਼ਿਆਦਾ ਕਰੋ।